ਉਧਰ ਦੇਖ।
ਲੈ ਵੀ ਸੀਨ ਅੜ ਗਿਆ ਲੱਗਦਾ ਇੱਧਰ ਤਾਂ। ਹਾਂ, ਟੈਲੀ ਟੂਲੀਵਿਜ਼ਨ ਆ ਜਾਓ, ਟੀਵੀ ਦੇਖ ਲਓ ਪਹਿਲਾਂ ਬਹਿ ਕੇ, ਫਿਲਮ ਚੱਲਣੀ ਆ ਗਦਰ ਇੱਕ ਪ੍ਰੇਮ ਕਥਾ। ਚਲੋ ਕਿ ਨਾ ਉਹ ਹੈਪੀ ਆਇਆ ਖੜਾ, ਤੁਸੀਂ ਤਾਂ ਚੱਕੋ ਜਿਹੜਾ ਤੁਹਾਡਾ ਸਮਾਨ ਆ, ਉਹ ਵੀ ਚੱਕ ਲਓ ਆ, ਬਾਅਦ ਚੋਂ ਮੈਂ ਲੈ ਕੇ ਆਉਣਾ ਦੂਜੇ ਗੇੜੇ 'ਚ। ਹੋਰ ਕਿਸੇ ਕੋਲੇ ਪਰਸ ਨਹੀਂ ਹੈਗਾ। ਇਹ ਨਹੀਂ ਲਾਉਂਦੀ ਫੌਜੀ ਦੀ ਰਫਲ ਵਾਂਗੂ, ਇਹਦੇ ਤਾਂ ਮੋਢਿਆਂ ਤੇ ਹੀ ਹੁੰਦਾ।
ਮੈਂ ਵਿਆਹ ਵਾਲਾ ਮੁੰਡਾ ਹੈ। ਇਹਨੂੰ ਛੱਡ ਕੇ ਵਾਲੇ ਮੁੰਡੇ ਨੂੰ। ਉਹ ਪਿੰਡ ਵਾਲਾ ਟੈਂਪੂ ਆਉਂਦਾ, ਉਹ ਉੱਤੇ ਚੜ ਜਾ। ਵਿਆਹ ਵਾਲਾ ਮੁੰਡਾ ਛੱਡ ਕੇ, ਜਿਹਦੀ ਪ੍ਰੀ ਵੈਡਿੰਗ ਉਹਨੂੰ ਤਾਂ ਇੱਥੇ ਛੱਡ ਕੇ।
ਆਹ ਪਾਲੋ ਭੈਣੇ ਤਾਂ ਐ ਖੜ ਗਈ ਜਿਵੇਂ ਆਪ ਪੰਪ ਤੇ ਤੇਲ ਲੱਗੀ ਹੁੰਦੀ ਆ। ਆ ਝੀਲ ਆ ਇੱਥੇ, ਪ੍ਰੀਤ ਬਰਾੜ ਦਾ ਗਾਣਾ ਸੀ, ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਮਾਹੀਆ। ਫਰੈਂਡ ਫੋਟੋ ਸਟੂਡੀਓ, ਇਹਨਾਂ ਦੇ ਸਿਰ ਤੇ ਅੱਜ ਸਾਰਾ ਕੁਝ ਹੋਣਾ। ਉਹ ਭੈਣੇ ਆ ਜਾਓ, ਫੇਰ ਨਾ ਕਿ ਉਹ ਜਿਹੜੀ ਰਹਿ ਗਈ ਰਹਿ ਗਈ, ਉਹ ਕਰਨ ਲੱਗ ਗਏ। ਕੀ ਹੋ ਗਿਆ? ਕੁੜਤਾ ਪਜਾਮਾ ਨਹੀਂ ਲੈ ਕੇ ਆਏ? ਓ ਜਾ ਯਾਰ।
ਭੈਣ।
ਹਾਂ, ਵਾਹ ਹੀ ਆ ਨਾ ਜਿਹੜੇ ਆਪਾਂ ਲੈ ਕੇ ਜਾਣੇ ਕੱਲ ਨੂੰ।
ਬਸ ਠੀਕ ਆ, ਉਹ ਪੈਕ ਕਰਕੇ ਜਾਂਦਾ।
ਪ੍ਰੀ ਵੈਡਿੰਗ ਤੇ।
ਜੇ ਧਰਨ ਵਾਲਾ ਸਮਾਨ ਆ, ਰਾਤ ਨੂੰ ਧਰ ਕੇ ਪਾਈ।
ਬਾ ਮੈਂ ਵੀ ਆਹ ਦੇ ਆਪਾਂ ਕਰ ਹੀ ਜਾਂਦੇ ਆ ਸੈੱਟ। ਆ ਦੋ ਜੋੜੇ ਬਹੁਤ ਆ। ਆ ਸੂਟ ਤਾਂ ਅੰਮਾ ਅੱਧੀ ਵਾਰੀ ਪਟਾਤੀ ਤੂੰ ਮੇਰੀ। ਇਹਦੇ ਚ ਆ ਵੀ ਜਾਣਗੇ।
ਹਾਂ, ਉਹ ਚ ਪਾ ਯਾਰ, ਸਾਰੇ ਪਾ ਦੇ ਚ।
ਉਹ ਹਜੇ ਤਾਂ ਅੱਧੇ ਮੰਮੂ ਪ੍ਰੈਸ ਕਰਨੇ ਆ, ਮੈਂ ਪ੍ਰੈਸ ਪ੍ਰੁੱਸ ਕਰਕੇ ਫੇਰ ਪਾਉਨੇ ਆ ਆਪਾਂ। ਡਰੋਨ ਡਰੂਨ ਆਪਦਾ ਪੂਰਾ ਕੈੜਾ ਕਰਕੇ ਲੈ ਕੇ ਜਾਈਏ ਤੇ ਸਮਝ ਲੈ ਤੂੰ ਉਹੀ ਕੰਮ ਹੋਣਾ, ਆਪਾਂ ਗਾਣੇ ਕੱਢਣੇ ਆ ਜਦੋਂ। ਇੱਕ ਬੰਦਾ ਰੀਲਾਂ ਵਾਲਾ ਵੀ ਲੈ ਕੇ ਜਾਣਾ ਨਾਲ। ਹੋ ਗਈਆਂ ਤਿਆਰ? ਹਾਂ, ਰੱਖ ਦਿੰਨਾ। ਚਲੋ ਫਿਰ। ਹਾਂ, ਹੁਣ ਤਾਂ ਨਹੀਂ ਲਾਉਣਾ ਮੈਚ ਕੋਈ? ਹੈਗਾ ਇਰਾਦਾ? ਇਰਾਦਾ ਹੈਗਾ ਤਾਂ ਦੇਖ ਲਓ। ਭੈਣੇ, ਤੂੰ ਵੀ ਤਿਆਰ ਆ? ਚਲੋ ਫਿਰ ਆਪਾਂ ਵੀ ਤਿਆਰ ਆ। ਬੈਗਾਂ ਦਾ ਪਤਾ ਨਹੀਂ ਹੁੰਦਾ, ਲੈ ਇਹਦਾ ਪਾ ਕੇ ਕਢਾਈਆਂ ਵਾਲੇ ਖੜ ਗਈਆਂ ਦੇਖ। ਹੈਂ, ਮੈਂ ਖਿਡਾਰਨ ਤਾਂ ਇੱਕ ਵਾਰੀ ਕਹਿੰਦੇ ਬਾਜਾ ਵਜਾ ਟੀ। ਚਾਰੇ ਖੂੰਜਿਆਂ ਦੇ ਖੜੀਆਂ ਜਿਵੇਂ ਇੱਥੇ ਬਾਂਝੂ ਖੇਡਦੀਆਂ ਹੁੰਦੀਆਂ, ਇੱਕ ਉਧਰ ਬੈਠੀ ਆ, ਇੱਕ ਉਧਰ ਆ, ਇੱਕ ਇੱਧਰ, ਇੱਧਰ ਆ ਭੈਣੇ।
ਮੈਚ ਚੱਲਦਾ ਹੀ ਰਹਿਣਾ।
ਮੈਚ ਤਾਂ ਪੂਰਾ, ਰੌਣਕਾਂ ਲੱਗਣੀਆਂ, ਇਦੂੰ ਬਿਨਾਂ ਵਿਆਹ ਥੋੜ੍ਹਾ ਹੁੰਦੇ ਆ। ਨਹੀਂ ਤਾਂ ਫਿਰ ਜੇ ਚੁੱਪ ਚਪੀਤਾ ਵਿਆਹ ਨਾ ਕਿ ਫਿਰ ਵਿਆਹ ਕਾਹਦਾ?
ਕਦੇ ਜੀਜਿਆਂ ਦਾ, ਕਦੇ ਭੈਣਾਂ ਦਾ।
ਜੀਜਿਆਂ ਦਾ ਨਹੀਂ ਲੱਗਦਾ, ਇਹਨਾਂ ਦਾ ਹੀ ਚੱਲੂ, ਦੇਖੀ ਜਾਈਂ।
ਚੱਲ ਪਵੇ।
ਹਾਸੇ ਖੇਡੇ ਤਾਂ ਭੈਣਾਂ ਦੇ 100 ਵਾਰੀ ਹੁੰਦਾ ਦਿਨ ਚ। ਆਹ ਦੇਖ ਲੈ, ਦੋਹੇ ਖੂੰਜੇ ਨੱਪੀ ਬੈਠੇ ਆ, ਇੱਕ ਉਹ ਬੈਠੀ ਆ, ਇੱਕ ਇੱਧਰ ਬੈਠੀ ਆ।
ਵੇ ਲੈ ਨਾ, ਕਿੱਡਾ ਲੰਬਾ ਸ਼ੋਅ ਚੱਲ ਗਿਆ।
ਹਾਂ, ਕਪਿਲ ਸ਼ਰਮਾ ਸ਼ੋਅ ਹੀ ਚੱਲਦਾ ਇੱਥੇ।
ਉਹਨਾਂ ਨਾਲ ਗੱਲ ਨਹੀਂ ਕਰਦੀ ਕਿ ਮੈਂ।
ਉਹਦਾ ਗੱਲ ਕਰ ਆਪਾਂ ਔਨ ਰਿਕਾਰਡ ਨਹੀਂ ਹੋਇਆ, ਨਹੀਂ ਤਾਂ ਵੀਡੀਓ ਬਾਹਲੀ ਚੱਲਣੀ ਸੀ ਉਹ।
ਆ ਬਾਹਲੀ ਖਰਾਬ ਆ ਪਿੰਦਰ ਨਾ।
ਹਾਂ, ਇਹ ਲੂਤੀ ਜੀ ਲਾ ਕੇ, ਮਾੜਾ ਜਿਹਾ ਐ ਲੂਤੀ ਲਾ ਕੇ ਪਾਸੇ ਹੋ ਜਾਂਦੀ ਆ। ਇਹ ਫਿਰ ਵੀਰੇ, ਇਹ ਵੱਡੀ ਆ, ਇਹਦਾ ਦਿਮਾਗ ਉਵੇਂ ਚੱਲਦਾ।
ਆ ਦੇਖ ਲਓ। ਆਹ ਮੈਂ ਕਿਹਾ ਸੋ ਜਾ।
ਇਹਦਾ ਮੈਨੂੰ ਨਹੀਂ ਦੇਖਦੀ ਰਹਿੰਦੀ ਆ, ਉਵੇਂ ਚੱਲਦੀ ਆ ਇਹ। ਮੈਨੂੰ ਤਾਂ ਆ ਵੀ ਬਹੁਤ ਦੇਖਦੀ ਆ ਉਹ।
ਚਲੋ ਚੱਲੀਏ।
ਚਲੋ ਕਿ ਨਾ, ਉਹ ਹੈਪੀ ਆਇਆ ਖੜਾ, ਤੁਸੀਂ ਤਾਂ ਚੱਕੋ ਜਿਹੜਾ ਤੁਹਾਡਾ ਸਮਾਨ ਆ, ਉਹ ਵੀ ਚੱਕ ਲਓ ਆ, ਬਾਅਦ ਚੋਂ ਮੈਂ ਲੈ ਕੇ ਆਉਣਾ ਦੂਜੇ ਗੇੜੇ 'ਚ। ਤੁਰ ਤਾਂ ਸਹੀ, ਤੈਨੂੰ ਰੋਟੀ ਦੀ ਪੈ ਗਈ। ਸਾਰੇ ਭੁੱਖੇ ਟੱਡੀ ਆ। ਦੇਖ ਕਿੱਡਾ ਸਬਰ ਆ ਭੈਣੇ ਦਾ।
ਮਾਤਾ ਜੀ।
ਹਾਂ, ਮਾਤਾ ਜੀ ਦਾ ਸਬਰ ਦੇਖੋ ਤੁਸੀਂ ਕਿੱਡਾ।
ਉੱਠ ਤਾਂ ਸਹੀ, ਬੈਠੀ।
ਚਲੋ ਆ ਗਿਆ ਹੈਪੀ, ਤੁਸੀਂ ਤਾਂ ਚਲੋ, ਬਾਅਦ ਚੋਂ ਦੂਜਾ ਗੇੜਾ ਅਸੀਂ ਬਾਰ ਬੂਰ ਲਾ ਕੇ ਆ ਗਏ। ਚਲੋ ਕਰਾਂ।
ਹਾਂ, ਸਾਨੂੰ ਰੈਕੋਰਡ ਛੱਡੂਗਾ।
ਬੱਸੀਆਂ ਹੀ ਖੜਨਾ ਤੁਸੀਂ ਜਾ ਕੇ, ਮੈਸੀ ਵੀ ਆ ਗਈ ਬੱਸੀਆਂ। ਉਧਰੋਂ ਫਿਰ ਭੈਣੇ ਆਉਂਦੀ ਆ ਗੱਡੀ 'ਚ, ਉਹ ਸੁਮਨ ਹੁਣੀ ਆਉਂਦੀਆਂ।
ਧੁੱਪੇ।
ਉਹ ਧੁੱਪ, ਇੱਕ ਤਾਂ ਧੁੱਪ, ਇਹਨੂੰ ਤਾਂ ਵੀ ਛਤਰੀ ਤਾਣੋ। ਓਏ ਹੈਲੋ।
ਆਰ ਫੜ, ਠੀਕ ਆ।
ਹਾਂ, ਉਹ ਲਿਆ ਚਾਬੀ ਕਿੱਥੇ?
ਟਾਈਮ ਹੀ ਟਾਈਮ ਆ, ਗੱਡੀ ਚ ਲਾ ਲਓ ਨੌ ਪਾਲਸ ਲਾ ਦਿਓ ਖਾਲਸਾ ਜੀ, ਨੌ ਪਾਲਸ ਇੱਧਰ। ਹਾਂ, ਹੁਣ ਜੇ ਤਾਂ ਲਾਉਣੀ ਹੁੰਦੀ ਇਹਨੇ ਤਾਂ ਵੀ ਨਹੀਂ ਲਾਉਣੀ ਤੇਰੇ ਤਾਂ। ਚਲੋ ਕਰਾਂ ਆ ਤੁਹਾਡਾ ਸਮਾਨ ਆ।
ਇਹ ਤਾਂ ਮੈਂ ਨਾਲ ਲੈ, ਮੈਂ ਤਾਂ ਆਉਂਦੀ ਹੋਈ ਨੇ ਫੈਂਡਰ ਨੂੰ ਚਲੀ ਜਾਣਾ।
ਆਉਂਦੀ ਹੋਈ ਤਾਂ ਹਜੇ ਪਤਾ ਨਹੀਂ ਕਦੋਂ ਆਉਣਾ, ਤੂੰ ਨਾ ਇੱਥੇ ਰੱਖ ਦੇ। ਭੈਣ, ਤੁਹਾਡਾ ਕਿੱਥੇ ਆ ਸਮਾਨ?
ਆ ਲੈ ਪਾਣੇ।
ਆ ਜਿਹੜੇ ਇੱਥੇ ਬੈਗ ਬੂਗ ਪਏ ਆ, ਇਹ ਕਾਹਦੇ ਆ? ਇਹ ਨਾਲ ਲੈ ਕੇ ਜਾਣੇ ਆ?
ਮੈਂ ਤਾਂ ਤਿੰਨੇ ਹੀ ਲੈ ਕੇ ਜਾਣਾ।
ਆ ਤਿੰਨ ਬੈਗ ਆ ਤੇਰੇ ਆ, ਜਿਹੜਾ ਉੱਥੇ ਪਾਉਣਾ ਉਹ ਪਹਿਲਾਂ ਚੱਕ ਲਾ, ਬਾਅਦ ਚੋਂ ਘਰੇ ਆ ਕੇ ਦੂਜੇ ਲੈ ਜਾਈਂ। ਬਾਹਲੇ ਇੰਨੇ ਸਮਾਨ ਕਿੱਥੇ ਉਹ ਡਿੱਗੀ ਤਾਂ ਭਰੀ ਪਈ ਆ ਗਈ।
ਹਾਏ, ਫੇਰ ਮੈਂ ਇੱਧਰ।
ਕੋਈ ਨਾ, ਹਜੇ ਦੇਖਦੇ ਆ, ਤੂੰ ਆਇਆ ਰੱਖ ਦੋ ਬੈਗ।
ਰੁਕ ਜਾ ਤੂੰ, ਰਹਿੰਦਾ ਮੈਂ ਨਾਲ ਲੈ ਜਾਣਾ, ਮੈਂ ਤਾਂ ਰੈਕੋਟ ਉਧਰ ਨੂੰ ਛੱਡ।
ਚੰਗਾ ਠੀਕ ਆ, ਰੈਕੋਰਡ ਤਾਂ ਅਜੇ 8-9 ਵੱਜ ਜਾਣੇ ਆਉਂਦਿਆਂ ਨੂੰ।
ਸਾਨੂੰ ਤਾਂ ਪਹਿਲੇ ਹੀ ਤੋੜ ਗਈ।
ਹੁਣ ਕੀ ਪਤਾ ਕਦੋਂ ਤੋਰਨ ਉਹ, ਉੱਥੇ ਤਾਂ ਫੋਟੋਗ੍ਰਾਫਰ ਤੇ ਆ। ਚਲੋ ਕਰਾਂ ਫਿਰ, ਉਹ ਬਾਹਰ ਖੜਾ ਵਾ ਬੰਦਾ, ਆਪਣੇ ਹਜੇ ਸੁਰਖੀ ਲਾਈ ਨਹੀਂ। ਬਾਹਲੀ ਲੇਟ, ਬਾਹਲੀ ਜਿੰਦੀ ਉੱਥੇ ਆਸਣ ਲਾਈ ਤਾਂ ਬੈਠੀ ਆ ਕਦੋਂ ਦੀ, ਐ ਨਹੀਂ ਵੀ ਤਿਆਰ ਹੋ ਜਾ। ਮੈਂ ਸਾਰੇ ਲੋਕ ਲਾ ਕੇ ਆ ਗਿਆ। ਓਏ ਅੱਜ ਨਹੀਂ ਮੁੜ ਹੋਣਾ, ਐਵੇਂ ਚੱਕੀ ਜਾਂਦੀ ਆ ਯਾਰ, ਚੱਕੀ ਜਾਣ ਦੇ, ਆਪਾਂ ਨੂੰ ਕੀ। ਚੰਗਾ ਠੀਕ ਆ, ਠੀਕ ਆ, ਇਹਦਾ ਉੱਥੇ ਜਾ ਕੇ ਪਤਾ ਲੱਗੂ ਕੀ ਕਰਨਾ। ਉਦੋਂ ਤੂੰ ਉੱਥੋਂ ਮੁੜਨਾ ਨਹੀਂ, ਇਹ ਵੀ ਮੇਰੇ ਨਾਲ ਸ਼ਰਤ ਲਾ ਲਾ। ਹੁਣ ਚੱਕੀ ਜਾਂਦੀ ਆ ਤਿੰਨ ਝੋਲੇ, ਜਿਹੜਾ ਲੈ ਕੇ ਜਾਣਾ ਉਹ ਲੈ ਜਾ, ਆ ਫੜਾ ਦੇ ਓਏ।
ਮੈਂ ਤੂੰ ਰਹਿਣ ਦੇ, ਮੇਰੇ ਨਾਲ ਹੀ।
ਲੈ, ਇਹਦੇ ਵਿੱਚ ਹੋਊਗਾ ਇਹਦੇ ਕੁਛ ਲਾਜ਼ਮੀ, ਇਹ ਤਾਂ ਊਂ ਨਹੀਂ ਵਸਾਹ ਕਰਦੀ। ਪਰਸ, ਹਾਂ ਪਰਸ ਦੇਖਿਆ, ਫੌਜੀ ਦੀ ਰਫਲ ਵਾਂਗੂ ਪਰਸ ਤਾਂ ਨਾਲ ਹੀ ਰੱਖਦੀ ਆ ਮੋਢਿਆਂ ਤੇ ਹੀ। ਇਹਦਾ ਸਮਾਨ ਹੀ ਬਾਹਲਾ ਚੱਕੀ ਜਾਂਦੀ ਆ ਯਾਰ। ਅੱਜ ਤਾਂ ਜਾਇਆ ਹੀ ਨਹੀਂ ਜਾਣਾ, ਅੱਜ ਤਾਂ ਇੱਥੇ ਹੀ ਰਹਿਣਾ। ਐਵੇਂ ਕਰੀ ਜਾਂਦੀ ਆ ਯਾਰ। ਲੈ ਸਪੀਕਰ ਕਿੱਥੇ ਲਾ ਦਈਏ? ਤਾਰਾ।
ਪਹਿਲਾਂ ਖਾਲੀ ਮੇਰੇ ਵਾਲਾ।
ਤੇਰਾ ਹੀ ਆ, ਤੇਰਾ ਹੀ ਆ।
ਤੇਰਾ ਹੀ ਆ।
ਗੇਮ ਪਾ ਗਈ, ਗੇਮ ਪਾ ਗਈ।
ਤੁਹਾਡਾ ਲਫਾਫਾ ਹੀ ਨਹੀਂ ਇਹਦਾ।
ਇਹਦੇ ਹੀ ਆ। ਚਲੋ ਬੈਠੋ ਤੁਸੀਂ ਤਿੰਨੇ ਜਾਣੀਆਂ, ਖੜੋ ਉੱਥੇ 15-20 ਮਿੰਟ ਧੁੱਪੇ, ਮੇਕਅਪ ਚੈੱਕ ਹੋਊਗਾ ਤੁਹਾਡਾ।
ਨਾ ਅਸੀਂ ਕੀਤਾ ਨਾ ਸਾਡਾ ਹੋਣਾ।
ਆਓ ਮੂਹਰਲੇ ਨੂੰ ਪੁੱਛ, ਸੁਰਖੀ ਤਾਂ ਹੁਣ ਉਹਨੇ ਛੱਡ ਕੇ ਆਈ ਆ। ਚਲੋ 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 ਕਰਾਂ। ਸਮੈਲ ਤਾਂ ਦੇਖੀ ਜਦੋਂ ਬੈਠੇ ਬੰਦੇ ਵਿੱਚ।
ਮੈਂ ਅਸੀਂ ਕੱਪੜੇ ਉਹ ਜਿਹੇ ਚੱਜ।
ਚਲੋ ਚਲੋ ਚਲੋ, ਖੁੱਡੇ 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 ਖੁੱਡੇ। ਆ ਦੇ, ਹੋਰ ਕਿਸੇ ਕੋਲੇ ਪਰਸ ਨਹੀਂ ਹੈਗਾ। ਇਹ ਨਹੀਂ ਲਾਹੁੰਦੀ ਫੌਜੀ ਦੀ ਰਫਲ ਵਾਂਗੂ, ਇਹਦੇ ਤਾਂ ਮੋਢਿਆਂ ਤੇ ਹੀ ਹੁੰਦਾ।
ਇਹ ਵਿਰਾਸਤੀ ਕੰਮ ਆ।
ਹਾਂ,
ਹੁਣ ਮੈਂ ਕਿੱਥੇ ਬੈਠਾ?
ਤੂੰ ਆਏ ਕਰ ਇੱਧਰ ਨੂੰ ਹੋ- ਉਹ ਤਿੰਨ ਕੱਲ ਆਪਾਂ ਪੰਜ ਜਾਣੇ ਬਹਿ ਕੇ ਆਏ ਆ ਮਗਰ।
ਮੈਂ ਬਹਿ ਗਈ। ਤੂੰ ਵਿਚਾਲੇ, ਤੂੰ ਬਹਿ ਕੋਈ ਵਿਚਾਲੇ।
ਨਹੀਂ, ਹੁਣ ਰੈਫਰੀ ਵਿਚਾਲੇ ਹੋ ਗਿਆ, ਸਹੀ ਗੱਲ ਆ। ਨਹੀਂ ਦੀਦਾ ਨਹੀਂ, ਇਹ ਕਈ ਵਾਰੀ ਮੈਚ ਚੱਲ ਪੈਂਦਾ, ਨਿਗਾਹ ਨਿਗਾਹ ਰੱਖੀ। ਚਲੋ ਬਈ, ਆ ਗਏ ਅਸੀਂ। ਤੁਹਾਡੀ ਓਏ, ਉਹ ਗੱਡੀ ਦਾ ਟਾਇਰ ਹੀ ਬਹਿ ਗਿਆ, ਟਾਇਰ ਜਮਾ ਨਾਲ ਲੱਗਿਆ ਪਿਆ। ਸਾਰੇ ਵੇਟ ਕਰੀ ਜਾਂਦੇ, ਦੋ ਜਣੀਆਂ ਉਹ ਬੈਠ ਉਧਰ, ਰੈਸਲਾ ਚੱਲਦੀ ਆ ਕੋਈ। ਅੱਧੇ ਬੰਦੇ ਉਹ ਖੜੇ ਆ ਰੈਸਲਾ। ਹਾਂ, ਬੜੀ ਤਾਂ ਗਾਲਾਂ ਹੀ ਕੱਢੀ ਜਾਂਦੇ ਹੋਣੇ ਆ ਉਹਦੇ ਵੀ ਆਈਆਂ ਹੀ ਨਹੀਂ ਹਜੇ ਤੱਕ। ਭੈਣੇ ਹੁਣਾਂ ਦੀ ਵੇਟ ਹੁੰਦੀ ਆ, 10 ਮਿੰਟ ਹੋ ਗਏ ਬੱਸੀਆਂ ਅੱਡੇ 'ਚ ਖੜੇ ਆ। ਪਾ ਉਹ ਕਦੇ ਕਹਿੰਦੀਆਂ ਅਸੀਂ ਇੱਥੇ ਆ ਗਏ, ਕਦੇ ਕਹਿੰਦੀਆਂ ਅਸੀਂ ਇੱਥੇ ਆ ਗਏ। ਹੁਣ ਬਸ ਆਉਣ ਵਾਲੀਆਂ ਹੀ ਹੋਣਗੀਆਂ। ਜਦੋਂ ਆ ਗਈਆਂ ਉਦੋਂ ਇਹਨਾਂ ਨੇ ਮਿੰਟੋ ਮਿੰਟੀ ਕੀੜੀਆਂ ਵਾਂਗੂ ਕੱਟ ਗਿਆ ਹੋਇਆ। ਦੇਖਿਆ, ਚਾਰ ਇੱਧਰ ਖੜੇ ਆ, ਦੋ ਹੋ ਬੈਠ ਗਿਆ। ਸਭੋ ਤੋਂ ਤਾਂ ਹੋਣ ਹੀ ਨਹੀਂ ਖੜਿਆ ਜਾਂਦਾ ਵੀ ਉੱਥੇ ਜਾ ਕੇ ਕੀ ਖੜੂਗੀ ਸਭੋ। ਕੇ
ਜਗਰਾਤੇ ਦੇ ਲੈਣਾ ਤਾਂ ਐ ਬਣਾ।
ਆ ਕਿੱਥੇ ਆ ਉਹ ਨਾ ਗਈਆਂ? ਚਲੋ ਵੀ ਚਲੋ, ਚਲੋ ਫਿਰ ਤੁਸੀਂ ਆ ਜਾਓ ਕਰਾਂ,
ਆ ਜਾਓ।
ਆ ਦੇ ਲੈ।
ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ। ਮਾੜੀ ਕਰ ਗਈਆਂ ਆਪਣੇ ਨਾਲ ਤਾਂ। ਇਹਨਾਂ ਨਾਲ ਮੈਂ ਕਿਹਾ ਵੀ ਸਮਾਨ ਕੱਢ ਕੇ ਰੱਖਿਓ, ਇਹਦਾ ਮਗਰ ਸਾਰਾ ਸਮਾਨ ਭਰੀ ਫਿਰਦੀ ਆ।
ਮੁੰਡਾ ਤੇ ਮੁੰਡਾ ਇਹਨੂੰ ਛੱਡ ਕੇ ਵਾਲੇ ਮੁੰਡੇ ਨੂੰ।
ਆਉਂਦਾ ਵਿਆਹ ਵਾਲਾ ਮੁੰਡਾ ਹੈ, ਛੱਡ ਕੇ ਉਹਨੂੰ।
ਉਹ ਪਿੰਡ ਵਾਲਾ ਟੈਂਪੂ ਆਉਂਦਾ ਓਏ, ਉੱਤੇ ਚੜ ਜਾ। ਓਏ, ਵਿਆਹ ਵਾਲਾ ਮੁੰਡਾ ਛੱਡ ਕੇ, ਜਿਹਦੀ ਪ੍ਰੀ ਵੈਡਿੰਗ ਉਹਨੂੰ ਤਾਂ ਇੱਥੇ ਛੱਡ ਕੇ ਆਹ ਲੈ ਭੁੱਲੇ ਭਟਕ ਕੇ ਫਿਰਦੇ ਆ।
ਤੇ ਛੱਡ ਗਏ। ਵੀ ਪਹਿਲਾਂ ਹੀ ਮੀਂਹ ਆ ਗਿਆ ਅੱਜ ਤਾਂ, ਸਾਉਣ ਦੀ ਝੜੀ ਲੱਗ ਗਈ ਮਿੱਤਰੋ। ਇਹਦਾ ਗਾਣਾ ਲੱਗਣਾ ਸਾਉਣ ਦੀ ਝੜੀ, ਜਿੱਦਣ ਵਿਆਹ ਕੇ ਲੈ ਗਿਆ। ਇੱਥੇ ਨਾ ਕਰ ਲਈਏ ਅੱਧੀ ਪ੍ਰੀ ਵੈਡਿੰਗ।
ਹਾਂ,
ਪ੍ਰੀ ਵੈਡਿੰਗ ਵਾਲੇ ਤਾਂ ਆਈ ਜਾਂਦੇ ਆ, ਸਵਿਫਟਾਂ 'ਚ ਹੀ ਜਾਣਗੇ।
ਕਹਿੰਦੇ ਇਹਦਾ ਰਾਹ 'ਚ ਰਹਿ ਗਿਆ ਜੀ, ਲੈ ਕੇ ਆਉਣਾ ਪੈ ਗਿਆ।
ਸਹੀ ਗੱਲ ਆ। ਨਹੀਂ ਹੈ, ਵਾਹਵਾ ਆ ਗਿਆ ਬਈ ਮਿੱਤਰੋ।
ਸੌਣ ਦੀ ਝੜੀ ਵਾਲੀ ਲੱਗ ਗਿਆ।
ਇੱਧਰ ਆਪਣੀ ਨਹੀਂ ਉੱਧਰ।
ਹਾਂ, ਨਹੀਂ ਆ ਸਾਰੇ ਹੀ ਹੋਊਗਾ ਮੀਂਹ ਭੈਣੇ, ਸਾਰੇ ਹੀ ਹੋਊ ਮੀਂਹ ਇਹ। ਸਾਡਾ ਲਾਲ ਬੈਗ ਮੁੱਦਾ ਮਾਰ ਕੇ ਰੱਖ ਲਿਆ ਸੀ। ਇੱਥੇ ਖੜੀਆਂ ਗੱਡੀਆਂ ਦੋ, ਇੱਕ ਤਾਂ ਉਹ ਖੜੀ ਆ, ਦੂਜੀ ਉਹ ਖੜੀ ਆ।
ਉਹ ਵੀ ਦੂਜੀ ਉਹ ਵੀ ਖੜੀ ਆ ਡੋਰੀ ਵਾਲੀ ਵੀ ਮਗਰ ਹੀ ਮੈਂ ਲਾ ਦੇਣਾ ਡੀਜ਼ਲ ਪਾਉਣਾ ਯਾਰ।
ਹਾਂ, ਆਹ ਪਾਲੋ ਭੈਣੇ ਤਾਂ ਐ ਖੜ ਗਈ ਜਿਵੇਂ ਆਪ ਪੰਪ ਤੇ ਤੇਲ ਲੱਗੀ ਹੁੰਦੀ ਆ।
ਉਹ ਤੇ ਪਹਿਲਵਾਨ ਉਤਰਾ।
ਉਹਦੇ ਉਹਦੇ ਉਹਦੇ
ਇਹਦੇ ਚ ਪਾ ਲਓ ਤੇਲ ਪਹਿਲਾਂ ਕਿ।
ਚੱਲ ਭੈਣੇ ਤੂੰ ਨਹੀਂ ਉਤਰਨਾ ਪੈਣਾ, ਠੀਕ ਠੂਕ ਨਹੀਂ।
ਕਿਉਂ?
ਹਾਂ, ਚੱਲ ਤਾਂ ਸਹੀ, ਕਰਨਗੇ ਲੋਟ, ਕਰਨਗੇ ਲੋਟ।
ਆਪਾਂ ਤਾਂ ਬੈਠੇ ਆ, ਆਪਾਂ ਨਹੀਂ ਉਤਰਦੇ ਵੀਰੇ।
ਚੱਲ
ਅੱਬਾ ਠੀਕ ਸੀਗੇ।
ਉੱਤਰ ਤਾਂ ਸਹੀ।
ਉਹ ਤਾਂ ਮੈਂ ਕੀ ਹੋ ਗਿਆ ਬੰਦੇ
ਸਤਿ ਸ੍ਰੀ ਅਕਾਲ। ਐ ਥੱਪ ਲਿਆ
ਅੱਜ ਚੱਲੇ ਅਸੀਂ ਆਪਦੇ ਭਰਾ ਦੀ ਵੈਡਿੰਗ ਤੇ।
ਐ।
ਮੇਰਾ ਸੂਟ ਪਾਈ ਫਿਰਦੀ ਆ।
ਆਲਾ ਆਲਾ, ਸੂਟਾਂ ਦਾ ਰੌਲਾ ਪੈ ਗਿਆ ਇਹਨਾਂ ਦਾ ਤਾਂ ਬਈ। ਬਾਕੀ ਬੰਦੇ ਕਰਤੇ ਲੋਟ, ਸੈੱਟ ਬਹਿ ਗਏ। ਮੈਂ ਤਾਂ ਆਈ ਜਾਣਾ ਜੱਟ ਤਾਂ ਆਈ ਪਹਿਲਾ ਸੂਟ ਆਈ ਦਊ। ਮੈਂ ਤਾਂ ਕਹਿੰਦਾ ਉੱਤਰ ਜਾ, ਆਪਾਂ ਉਹ ਸ਼ੂਟ ਕਰ ਦਿੰਦੇ ਆ ਬੱਦਲਾਂ ਦੇ ਕਾਲਜੇ 'ਚ। ਸੌਣ ਦੀ ਝੜੀ ਲੱਗ ਗਈ ਆ। ਹਾਂ,
ਆ ਡੈਡੀ ਕਿੱਥੇ ਚੱਲੇ? ਕਿੱਥੇ ਚੱਲੇ?
ਠੀਕ ਆ।
ਕਿਹਦੀ ਪ੍ਰੀ ਵੈਡਿੰਗ ਕਰ ਚੱਲੇ ਆ? ਪੁੱਤ ਦੀ ਚਾਦਰਾ ਪਾਉਣਾ ਕਹਿੰਦਾ।
ਚਾਦਰਾ ਲੈ ਲੈ ਡੈਡੀ ਦਾ ਰਾਹ ਚੋਂ ਹੁਣ।
ਸੱਚੀ ਚਾਦਰਾ ਲਵਾਉਣਾ। ਹਾਂ, ਹੁਣ ਸਾਡੇ ਕੋਲੇ ਅੱਜ ਘਰੇ ਹੀ ਭੁੱਲਿਆ ਆਏ ਸੀ ਡੈਡੀ ਤਾਂ। ਤੂੰ ਤਾਂ ਲਾ ਲਈ ਨੀਂਦ ਓਏ, ਉਹਦਾ ਚੋਬਰ ਨੀਂਦ ਲਾ ਹਟਿਆ। ਉਹ ਟ੍ਰੇਨ ਆ ਗਈ ਵੇ, ਰੇਲ ਗੱਡੀ ਨੇ ਟਾਈਮ ਲਵਾਤਾ ਅੱਧਾ। ਹਾਂ, ਭੈਣੇ ਨੂੰ ਵੀ ਦਵਾਈ ਦਵਾਉਣੀ ਆ। ਪੈੜਾ ਨਾਲ ਹੈਗੀ ਤੁਹਾਡੇ ਕੋਲੇ?
ਹੈਗੀ ਆ ਮੈਂ।
ਉਹ ਭੈਣੇ ਨੂੰ ਦੇ ਦਿਓ। ਠੀਕ ਆ।
ਹੂੰ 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 ਨਹੀਂ, ਮੈਂ ਕਿਹਾ ਕੋਈ ਛੱਲੇ ਪਵਾਉਣੇ ਸੀ ਨਾ।
ਛੱਲੇ ਪਾਉਣੇ ਆ ਬਾਲਾਂ 'ਚ ਕਰਨ ਪਾਉਣੇ ਆ ਜਾ ਕੇ ਤੇਰੇ ਉੱਥੇ। ਦਸ ਤਾਂ ਇੱਥੇ ਵੀ ਆ ਦੇ ਯਾਰ ਤੁਸੀਂ ਭੈਣੇ 11 ਵਜੇ ਤੁਸੀਂ ਕੈਮਰੇ ਮੂਹਰੇ ਹੋਵੋਗੀਆਂ।
ਇੱਥੋਂ ਕਿੰਨਾ ਦੂਰ ਆ? ਕਿੰਨਾ ਦੂਰ ਹੈ ਇੱਥੋਂ ਹਜੇ?
ਇੱਥੋਂ ਤਾਂ ਹਜੇ ਅੱਧਾ ਘੰਟਾ ਲੱਗ ਜਾਣਾ ਆਰਾਮ ਨਾਲ। ਡੱਲ ਝੀਲ ਆ ਗਈ ਆ ਦੇ ਮੂਹਰੇ, ਦੇਖੀ ਹੁਣ ਉੱਤੇ ਬੱਤਕਾਂ ਤੈਰਦੀਆਂ ਹੁੰਦੀਆਂ, ਇਹ ਚ ਗੱਡੀਆਂ ਤੈਰਨਗੀਆਂ।
ਇਹਨਾਂ ਚ ਸੁਮਨ ਦਾ ਇੰਦਰ ਨੇ
ਭੁੱਲ ਪਿਆ।
ਹੈ
ਲਾਉਣਾ ਕਿਸੇ ਨੇ ਹੈਗਾ ਚਾਹ ਮਾਨ, ਕਿਸੇ ਨੂੰ ਸੁਸਤੀ ਸੁਸਤੀ ਪਈ ਹੋਵੇ।
Prewedding ਕਰਨ ਲਾਉਣਾ।
ਉਹ ਚੱਲ ਸੋਹਣੇ, ਇਹਦੇ ਵਿੱਚ ਉਹ ਗਾਣਾ ਸ਼ੂਟ ਕਰਦੇ ਆ ਬੱਦਲਾਂ ਦੇ ਕਾਲਜੇ ਚ ਅੱਜ ਅੱਗ ਲੱਗ ਜੂ ਵਾਲਾ।
ਆ ਦੇਖ, ਸਾਰਾ ਕੁਝ ਲੈ ਲਈ।
ਸੌਣ ਦੀ ਝੜੀ ਚ ਤੈਨੂੰ ਵਿਆਹ ਕੇ ਲੈ ਗਿਆ। ਚੱਲ ਉੱਤਰ।
ਸਾਰਾ ਲੈ ਲੂ। ਦੋਨੇ ਜਾਣੇ ਵਿਚਾਲੇ ਹੋ ਕੇ ਕੱਢ।
ਹਾਂ, ਤਾਂ ਹੀ ਤਾਂ ਕਹਿਣਾ ਆ ਦੇ, ਦੇਖ ਕਿੰਨਾ ਪਾਣੀ।
ਚਲੋ ਭਾਈ। ਹਾਏ, ਆ ਬੱਸ ਜੀ ਨੇ ਆਈ ਨਵਾ ਜਾਣਾ ਆਪਾਂ ਨੂੰ।
ਉਹ ਨਹੀਂ, ਬੱਸ ਤਾਂ ਉੱਚੀ
ਇਹ ਆਪਣੀ ਦੂਜੀ ਛੋਟੀ ਵੈਨ ਵਾਲੀ।
ਚੱਲ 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 ਚੱਲ, ਨਹੀਂ ਕੱਢੀ, ਚੱਲ ਪੁੱਤ।
ਆ, ਬੱਸ ਤਾਂ ਉੱਚੀ ਆ। ਵਿਚਾਰਾ ਉਹ ਆਇਆ ਨਾਲ ਦੀਆਂ ਗੱਡੀਆਂ ਦਾ ਔਖਾ ਕਰਦਾ ਇਹ।
ਆ ਦੇਖ ਆ ਵਿਚਾਰਾ।
ਆਹ ਦੇ,
ਆ ਤਾਂ ਮੇਰੇ ਵਰਗਾ ਜਾਂਦਾ।
ਆਹ ਦੇ ਵਿਚਾਰਾ ਪਾਣੀ ਬਣੇ ਨੀਵਾਂ ਨਿਕਲਦਾ ਨਹੀਂ ਕਿਸੇ ਪਾਸੇ।
ਪਾਣੀ ਇੱਥੋਂ ਕਦੇ ਇੰਨਾ ਖੜਾ ਹੋ ਗਿਆ?
ਓਏ ਹੌਲੀ ਓਏ, ਇਹਨੂੰ ਨਾ ਭਿਉਂਦੇ ਹੋ ਤੁਸੀਂ। ਐ ਵੱਡੀਆਂ ਗੱਡੀਆਂ ਵਾਲੇ ਦੇਖਦੇ ਨਹੀਂ ਪਤੰਦਰ।
ਨਹੀਂ ਆ ਦੇਖ।
ਆ ਬਾਲਾ ਬਠਿੰਡਾ ਦਾ ਸਾਰਾ ਹੀ ਡੋਇਆ ਪਿਆ ਵਾ।
ਇਹ ਸੁਮਨਾ ਇੰਦਰ ਦਾ ਕਾਂਟਾ ਕਿੱਥੇ ਆ?
ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਮਾਈਆ।
ਅੱਛਾ, ਇਹ ਆ ਇੱਥੇ
ਆ ਇਹ ਆ ਹਰਮਨ ਝੀਲਾਂ ਵਾ ਇਹਦੇ ਕੋਲੇ, ਉਧਰੋਂ ਵੱਧ ਸੋਹਣਾ ਦਿਸੂਗਾ ਦ੍ਰਿਸ਼।
ਜਿੱਥੇ ਆਪਾਂ ਜਾ ਰਹੇ ਹਾਂ।
ਹਾਂ ਨਹੀਂ, ਇਹਦਾ ਥਰਮਲ ਪਲਾਟ ਆ ਬਠਿੰਡੇ ਦਾ, ਜਾਣਾ ਤਾਂ ਆਪਾਂ ਹੋਰ ਕਿਤੇ ਆ। ਦੇਖ ਕਿਉਂ ਇਹ ਥਰਮਲ ਪਲਾਟ ਆ, ਹੁਣ ਤਾਂ ਬੰਦ ਹੋ ਗਏ ਇਹ, ਬਿਜਲੀ ਬਣਾਉਂਦੇ ਸੀ ਇਹ।
ਬਾਦਲਾਂ ਦੇ ਰਾਜ ਚ ਸੀ।
ਆ ਝੀਲ ਆ, ਇੱਥੇ ਪ੍ਰੀਤ ਬਰਾੜ ਦਾ ਗਾਣਾ ਸੀ, ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਮਾਈਆ।
ਹਾਂ,
ਉਹ ਕਹਿੰਦਾ ਬੜਾ ਵਾਤਾਵਰਨ ਖਰਾਬ ਨਹੀਂ, ਧੂੰਆਂ ਉੱਡਦਾ ਥਰਮਲ ਦਾ। ਇਹ ਥਰਮਲ ਪਲਾਟ ਆ। ਆਹ ਤਾਂ ਆਪਾਂ ਮਗਰਲੇ ਰਾਹ ਆ ਗਏ ਯਾਰ,
ਚਲ ਕੋਈ ਨਾ।
ਮਗਰ ਨਹੀਂ ਕਿਸੇ ਨੇ ਖੋਲਣਾ ਖੋਲਣਾ ਡੋਰ।
ਮਗਰੋਂ ਨਹੀਂ ਖੁੱਲਣਾ, ਉਧਰ ਤੋਂ ਹੀ ਜਾਣਾ ਪੈਣਾ।
ਇਹ ਤਾਂ ਨਾਲੇ ਉਹ ਪੂਰਾ ਘਾਹ ਖੂਹ ਜੇ ਨਹੀਂ ਕੂੜੇ
ਉਹ ਚੱਕੋ ਬਈ, ਆ ਗਈ ਲੋਕੇਸ਼ਨ। ਓ
ਗਰਮ ਪਕੌੜੇ ਦੇ ਕੁਲਚੇ।
ਲੈ, ਪਹਿਲਾਂ ਨਿਗਾਹ ਪਕੌੜਿਆਂ ਤੇ ਗਈ ਗਰਮ ਗਰਮ ਤੇ, ਲੋਕੇਸ਼ਨ ਨਹੀਂ ਦੇਖੀ। ਬਾਈ ਰੇੜੀ ਲੈ ਜਾਓ, ਨਹੀਂ ਤਾਂ ਪਕੌੜੇ ਅੱਜ ਤੁਹਾਡੇ ਗਏ।
ਨਹੀਂ, ਉਹਨੇ ਉਹੀ ਲਿਖਿਆ ਉੱਤੇ ਤਾਂ ਸੋਡਾ ਪਿਆ।
ਚਲੋ ਵੀ ਹੈ, ਆਹ ਤਾਂ ਆਊਟਲੈਟ ਬਿਠਾਈ ਫਿਰਦਾ ਮੂਹਰੇ ਬਰਨਾਲੇ ਵਾਲੀ। ਇੱਥੇ ਖੜ ਕੇ ਸੋਹਣੇ ਪੋਜ ਲੈਣਗੇ ਇਹ ਮੈਕਡੋਨਲਡ ਤੇ।
ਹਾਂ।
ਵੇ ਰੁਕੋ ਜੋ, ਮੈਨੂੰ ਤਾਂ ਬਣਾਉਣਾ।
ਆ ਸਟਾਰਬਕ ਬੁੱਕ ਸਾਰਾ ਕੁਝ ਬਣਾਈ ਫਿਰਦੇ ਇੱਧਰ ਹੀ। ਉਹ ਗੱਡੀਆਂ ਉਹ ਨੇ, ਉਹ ਖੜੀ ਆ ਉਹ ਤੇ ਵੀ ਤੇਰਾ ਝੂਟਾ ਦਵਾਉਣਾ, ਉਹ ਤੇ ਆਉਂਗਾ ਮੈਂ ਤੈਨੂੰ।
ਜਾ ਇੱਥੇ ਵੀ ਉੱਡਣਾ।
ਉਹ ਤੇ ਤੇਰੀ ਮਹਿੰਦੀ ਰੰਗੀ ਪੱਗ ਦੇ ਪੇਚਾਂ ਉੱਤੇ ਮਰ ਗਈ ਮੈਂ ਪੱਟ ਹੋਣਿਆ।
ਲੈ।
ਚਲੋ ਵੀ
ਮਹਿੰਦੀ ਰੰਗੀ ਪੱਗ।
ਆ ਦੇਖੋ ਜੀ, ਨਿਕਲ ਰਹੀ ਸਾਡੀ ਜਨਤਾ।
ਆ ਜਾਓ ਵੀ, ਗੁਰੂ ਕੀ ਫੌਜ ਕਰੇਗੀ ਮੌਜ।
ਇਹ ਉਹ ਨਿਕਲਿਆ ਸਹੌਲੀ ਵਾਲਾ ਲਾਣਾ। ਇਹ ਆ ਚੱਕੋ, ਆ ਚੱਕੋ ਜੀ, ਸਹੌਲੀ ਵਾਲਾ ਲਾਣਾ ਨਿਕਲਿਆ।
ਉਹ ਨਹੀਂ, ਡੈਡੀ ਉਹਨੇ ਤਾਂ ਮਗਰ ਉਹ ਅਜੇ ਤਾਂ ਉਹਨਾਂ ਨੂੰ
ਹਜੇ ਫੌਜੀ ਸਾਹਿਬ ਬੈਠੇ ਨੇ। ਅਬ ਹੌਲੀ ਹੌਲੀ ਇਹ ਨਿਕਲੇ ਆਏ ਹੁਣ।
ਉਹ
ਆਓ ਚੱਕੋ, ਚਲੋ ਜੀ।
ਡੈਡੀ
ਡੈਡੀ ਤਾਂ ਗੁਰਮੁਖ ਨੂੰ ਅੱਧੇ ਰੂਲ ਸਿਖਾਤੇ ਹੋਣੇ ਰਾਹ ਚ ਆਉਂਦੇ ਆਉਂਦੇ ਨੇ। ਉਹ ਹੌਲੀ ਜਾਈਦਾ ਹੁੰਦਾ।
ਵਿੱਚ ਹੀ ਰੋਕੇ ਬੈੜੀ ਬੈਠਿਆ ਸਾਨੂੰ ਵੀ ਕੱਢੋ।
ਤੁਹਾਨੂੰ ਵੀ ਕੱਢਦੇ ਆ, ਕੱਢੋ ਵੀ ਕੱਢੋ ਬੰਦੇ, ਕੱਢੋ ਕੱਢੋ ਬੰਦੇ, ਕੱਢੋ ਬੰਦੇ ਉਹਦੇ ਸਾਰੇ।
ਅੰਜਲੀ, ਪਰਸ ਕਿੱਥੇ ਆ? ਆਪਦੇ ਕੋਲੇ ਹੀ ਰੱਖ।
ਕਰਮਜੀਤ ਕੰਮੋ
ਆ ਮੰਮੀ ਨੇ ਕੀ ਪਵਾ ਲਿਆਂਦਾ?
ਮੰਮੀ ਦੇ ਤਾਂ ਮੈਚਿੰਗ ਕਰਾ ਦੇਣੀ ਆ ਨਾਲ ਹੀ। ਅੱਗ ਹੁੰਦੀ ਆ ਹੈ।
ਬਾਈ ਦੀ ਆ ਦੋ ਵਾਰੀ ਟਾਇਰ ਪੈ।
ਸਭੋ ਸਭੋ ਹੁਣੀ ਆਉਂਦੇ ਆ ਮਗਰ। ਐਂ ਕਰੋ, ਰੋਟੀ ਕੱਢੋ ਕਰਾਂ ਖਾਈਏ ਆਪਾਂ। ਆਹ ਪਾਲੋ ਭੈਣ ਦਾ ਡੱਡੂ ਬੋਲੀ ਜਾਂਦੇ ਢਿੱਡ 'ਚ। ਚਲੋ ਕਰ। ਵਾਹ ਜੀ ਵਾਹ, ਕੱਚੇ ਘਰ ਮੰਜੇ ਮੁੰਜੇ ਡਾਏ ਵੇ। ਆ ਜਾ ਓਏ ਗੁਰਮੁਖ ਸਿੰਘ। ਅੱਜ ਦੀ ਜਿਹੜੀ ਸਾਡੀ ਵੀਡੀਓਗ੍ਰਾਫੀ ਕਰਨਗੇ ਫਰੈਂਡ ਫੋਟੋ ਸਟੂਡੀਓ ਪਿੰਡ ਝੋਲੜਾ, ਉਹਦੇ ਬਾਬੇ ਹੁਣੀ ਪਹਿਲਾਂ ਹੀ ਆਹ ਦੇ ਲਾਣਾ ਬਾਣਾ ਆ ਗਿਆ। ਆਹ ਟਾਂਗੇ ਦੇ ਵਿੱਚ ਬਹਿਣਾ ਨੂੰ।
ਤੈਨੂੰ ਬਿਠਾਉਂਗੀ ਤੇਰੀ ਬਾਟੀ।
ਉਹ ਮੰਮੀ ਡੈਡੀ ਆਏ ਹੁੰਦੇ ਹੀ ਟਾਂਗੇ ਅੱਗੇ ਹੈ। ਚੱਕ ਫਿਰ ਆ ਪੁਰਾਣਾ ਵਿਰਸਾ ਦਿਖਾਉਂਦੇ ਆ ਤੁਹਾਨੂੰ। ਫਰੈਂਡ ਫੋਟੋ, ਬੱਲੇ ਤੇਜੂ ਕਿਵੇਂ ਆ? ਫਰੈਂਡ ਫੋਟੋ ਸਟੂਡੀਓ, ਇਹਨਾਂ ਦੇ ਸਿਰ ਤੇ ਅੱਜ ਸਾਰਾ ਕੁਝ ਹੋਣਾ। ਉਹ ਤੁਸੀਂ ਕਰ ਲਿਆ ਸੈੱਟ ਤਿਆਰ? ਕਿਵੇਂ ਆ ਵੀਰੇ? ਉਹ ਬੱਲੇ ਤੇਜਾ ਕਿਵੇਂ ਆ? ਠੀਕ ਆ ਬਾਈ। ਹੋਰ ਵੀਰੇ ਠੀਕ ਆ? ਕਰ ਲਈਆਂ ਤਿਆਰੀਆਂ? ਲੈ ਹਾਂ, ਟੈਲੀ ਟੂਲੀਵਿਜ਼ਨ ਆ ਜਾਓ, ਟੀਵੀ ਦੇਖ ਲਓ ਪਹਿਲਾਂ ਬਹਿ ਕੇ, ਫਿਲਮ ਚੱਲਣੀ ਆ ਗਦਰ ਇੱਕ ਪ੍ਰੇਮ ਕਥਾ। ਬੈਠੋ ਕਰਾਂ, ਮੰਜੇ ਲੱਗੇ ਵੇ ਆ।
ਪਹਿਲਾਂ ਦੂਜਾ ਕੀ ਕਹਿੰਦੇ ਹੁੰਦੇ ਆ, ਡੈਡੀ ਤੇ ਮੰਮੀ ਨੂੰ ਬਿਠਾ, ਇਹਨਾਂ ਦੀ ਬਣਾ ਪ੍ਰੇਮ ਕਰਨਾ ਹੈ।
ਗਰਮੀ।
ਨਾ
ਆਓ ਰੋਟੀ ਖਾਣੇ ਆ ਬਹਿ ਕੇ, ਆ ਜਾਓ ਪਹਿਲਾਂ, ਨਾਲੇ ਟੀਵੀ ਦੇਖ ਲੈਣਾ, ਰੋਟੀ ਖਾ ਲਿਓ।
ਨਹੀਂ, ਕੱਚੇ ਘਰ 'ਚ ਪਹਿਲੀ ਵਾਰੀ ਪੁਰਾਣੇ ਟਾਈਮ ਵਾਂਗੂ ਬੈਠ ਕੇ ਮੰਜਿਆਂ ਤੇ ਖਾਵਾਂਗੇ। ਤਾਂ ਆਪਣੇ ਫਿਰ ਰਾਤ ਬਹੁਤ ਆ।
ਆ
ਮੰਜਿਆਂ ਵਾਂਗੂ, ਮੰਜਿਆਂ ਉੱਤੇ ਬੈਠ ਕੇ ਖਾਵਾਂਗੇ ਜਿਵੇਂ ਪੁਰਾਣੇ ਟਾਈਮ 'ਚ ਖਾਂਦੇ ਹੁੰਦੇ।
ਆ ਜਾਓ ਵੀ, ਆ ਜਾਓ। ਅੱਜ ਤਾਂ ਇਹ ਵੀ ਡਰ ਗਏ ਹੋਣੇ ਵੀ ਛੋਕਣਾ ਟੱਬਰ ਵਾਹਵਾ ਵੱਡਾ ਆਇਆ। ਚਲੋ ਵੀ ਬੈਠੋ ਕਰਾਂ, ਆਜੋ।
ਉਹ ਤੇ ਡਿਆ ਤਾਂ ਪਿਆ ਇੱਕ ਹੀ ਆ।
ਉਹ
ਐ ਖਾ ਲੀਆਂ? ਅਈ ਉਧਰ ਕੈਮਰੇ 'ਚ ਦੇਖਦੇ ਤੁਹਾਨੂੰ ਵੀ ਰੋਟੀਆਂ ਸ਼ੁਰੂ ਕਰਤੀਆਂ ਖਾਣੀਆਂ। ਸਾਨੂੰ ਵੀ ਖਵਾ ਦਿਓ।
ਗੰਢਾ ਵੀ ਲਿਆ।
ਗੰਢਾ ਫੇਰ ਖਾਏਗਾ, ਠੰਡਾ ਵੀ ਲਿਆ।
ਗੰਢਾ ਨੀ ਲਿਆਂਦਾ ਤੁਸੀਂ ਨਹੀਂ ਫਿਰ ਆਹ ਗੰਢੇ ਨੀ ਲੈ ਕੇ ਆਂਦੇ, ਰੋਟੀਆਂ ਚੱਕ ਲਿਆ ਚਾਰ ਨਾਲ।
ਚੱਕ ਲਾ, ਇੰਨਾ ਚ ਨਹੀਂ ਹੁੰਦਾ, 20 ਜਣੇ
ਅੱਜ ਬਿੰਦਰ
ਹਾਂਜੀ
ਕਿੱਥੇ ਲਾ ਦੇ।
ਦਾ ਤਾਂ ਪਹਿਲਾਂ ਪਰਸ
ਹਾਂਜੀ,
ਰੋਟੀਆਂ ਨਾਲ ਗੰਢੇ ਵੀ ਲਿਆਉਣੇ ਸੀ ਫਿਰ।
ਕਿੱਥੇ ਆ ਬਿੰਦਰ ਦਾ? ਹਾਂ, ਪਰਸ ਨਾਲ ਲੈ ਗਈ ਸੀ ਫਿਰ। ਪਰਸ ਨਹੀਂ ਛੱਡਦੀ ਬਈ। ਲਓ ਜੀ, ਪਹਿਲਾ ਡਰੈਸ ਆਪਾਂ ਪਾ ਲਿਆ, ਪਹਿਲਾ ਸ਼ੂਟ ਸ਼ੁਰੂ ਹੋਣ ਲੱਗਿਆ। ਉਧਰ ਪੂਰੀਆਂ ਤਿਆਰੀਆਂ ਬਿਆਰੀਆਂ ਚੱਲਦੀਆਂ ਜੋਰਾਂ ਸ਼ੋਰਾਂ ਤੇ। ਉਹ ਦੇਖੋ, ਐ ਸਮਝਾਈ ਸਮਝੂਈ ਜਾਂਦੇ ਆ ਇੱਕ ਦੂਜੇ ਨੂੰ। ਫੁਲਕਾਰੀਆਂ ਫਲਕੂਰੀਆਂ ਵਿਛੀ ਜਾਂਦੀਆਂ, ਮੰਜੇ ਮੁੰਜੇ ਡਾਏ ਪਏ ਆ। ਚੱਕ ਦਿਓ ਫੱਟੇ ਕਰਾਂ ਬਾਬਾ, ਕਰ ਕਰਾਂ ਸ਼ੁਰੂ ਲੈ ਕੇ ਨਾ ਬਾਬੇ ਦਾ ਮੰਜੇ ਮੁੰਜੇ। ਹਾਂ ਤੇਜਾ, ਹਾਂਜੀ, ਐਟਾ ਕੰਮ। ਉਹ ਨਿਕਲਿਆ ਉਹ ਭੈਣੇ ਆ ਜਾਓ ਫੇਰ ਨਾ ਕਿ ਉਹ ਜਿਹੜੀ ਰਹਿ ਗਈ ਰਹਿ ਗਈ, ਉਹ ਕਰਨ ਲੱਗ ਗਏ ਇੱਥੇ, ਫਿਰ ਤੁਹਾਡੀਆਂ ਆਇਆਂ ਦਾ ਵੀ ਨਹੀਂ ਫਾਇਦਾ ਕੋਈ। ਉਧਰ ਬੋਲੀ ਜਾਂਦੇ ਆ ਸਾਰੇ ਜਾਣੇ। ਓਏ ਆ ਜਾਓ, ਤੂੰ ਵੀ ਇੱਥੇ ਹੀ ਖੜਾ ਅਜੇ ਗੁਰਮੁਖਾ। ਉਹ ਤੂੰ ਤਾਂ ਇੱਥੇ ਹੀ, ਓਏ ਇੱਥੇ ਲਾ ਲਾ ਚਿੱਟੇ ਜੇ ਤੇ ਲੱਕੜ ਵਾਲੇ ਤੇ ਯਾਰ।
ਆਜੋ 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 ਭੱਜ ਕੇ ਭੈਣੇ ਉੱਥੇ ਤੁਹਾਨੂੰ ਜਿਹੜੇ ਫਿਰ ਰਹਿ ਜਾਣਾ ਨਹੀਂ ਬੰਦਿਆਂ ਨੇ। ਛੇਤੀ ਕਰੋ, ਆ ਲਿਪ ਲਿਆ। ਚਲੋ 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 ਚਲੋ। ਆ ਸੂਟ ਪ੍ਰੈਸ ਨਹੀਂ ਕੀਤਾ ਤੂੰ? ਵਾਲ ਤਾਂ ਇੰਨੇ ਪਵਾਈ ਫਿਰਦੀ ਆ। ਓ ਬਿੰਦਰੇ, ਚਲੋ ਚਲੋ ਯਾਰ ਆਜੋ। ਬਸ ਤੂੰ ਕੱਲੀ ਰਹਿ ਗਈ ਨਾ। ਉਹ ਦੇ ਲੈ ਹਜੇ ਲੈਂਜ ਲੁੰਜ ਕਿਧਰੇ ਤਿਆਰੀਆਂ। ਉਹ ਲੈਂਜ ਅੱਖਾਂ 'ਚ ਹੀ ਪਾਏ ਪੁਆਏ ਰਹਿ ਜਾਣੇ ਆ। ਘਰੋਂ ਵਾਲ ਵਾਹ ਕੇ ਨਹੀਂ ਆਈ ਸੀ। ਆ ਜਾ ਫਿਰ ਮਾੜਾ ਜਿਹਾ ਛੇਤੀ ਉੱਥੇ ਭੈਣੇ, ਆਏ ਤਾਂ ਫਿਰ ਇਸ ਹਿਸਾਬ ਨਾਲ ਤਾਂ ਹੋਣੀ ਨਹੀਂ ਪ੍ਰੀ ਵੈਡਿੰਗ। ਪ੍ਰੈਸ ਕਿਸੇ ਨੇ ਨਹੀਂ ਕਰਨੀ, ਕੀਤੇ ਪਿਆ ਸਾਰਿਆਂ ਦੇ।
ਨਹੀਂ ਯਾਰ, ਭੈਣ ਨੇ ਕੀਤੇ।
ਆ ਜਾ ਭੈਣੇ ਯਾਰ, ਤੂੰ ਹੀ ਰਹਿ ਗਈ। ਉਹ ਤੂੰ ਉਧਰ ਬਹਿਣਾ ਕੁੜੀ ਵਾਲਿਆਂ ਕੰਨੀ, ਛੇਤੀ ਨਿਕਲ ਆ ਜਾਂ ਇਹ ਦੋ ਨਾ ਨਿਕਲ ਕੇ ਨਹੀਂ ਆਉਣਾ ਇਹਨਾਂ ਨੇ। ਕੀ ਹੋ ਗਿਆ? ਕੁੜਤਾ ਪਜਾਮਾ ਨਹੀਂ ਲੈ ਕੇ ਆਇਆ?
ਨਹੀਂ ਨਹੀਂ, ਕੁੜਤਾ ਪਜਾਮਾ
ਓ ਜਾ ਯਾਰ। ਕੋਹਨ ਲੈ।
ਮੇਰਾ ਕੁੜਤਾ ਪਜਾਮਾ ਇੱਥੇ ਕਿੱਥੇ? ਇੱਥੇ ਤਾਂ ਹੈ ਨਹੀਂ ਲਿਫਾਫੇ ਕਿਸੇ ਚ ਵੀ ਨਹੀਂ ਹੈਗਾ।
ਚੱਲੂ ਹੁਣ, ਚੱਲੂਗੀ ਇਹਨਾਂ ਦੀ। ਚੱਲੂ, ਲਾਜ਼ਮੀ ਚੱਲੂ।
ਓਏ ਆ ਉਹਦੇ ਵਿੱਚ।
ਆ ਡੈਡੀ ਨੂੰ ਵੀ ਚੱਲਦੇ ਪੱਖੀ।
ਨਹੀਂ ਨਹੀਂ, ਮੈਂ ਤਾਂ ਨਹੀਂ।
ਲੈ। ਉਹ ਬਾਬਾ ਹੋ ਗਿਆ ਸ਼ੁਰੂ ਕਰਤਾ ਸ਼ੁਰੂ ਕੰਮ ਹੈ। ਹਾਂ, ਸਾਰਾ ਪਰਿਵਾਰ,
ਸਾਰਾ ਪਰਿਵਾਰ।
ਸਾਰਾ ਪਰਿਵਾਰ। ਚਲੋ ਵੀ।
ਦਰਵਾਜ਼ਾ ਜਿਹਾ ਚੱਕ ਕੇ ਦਿੱਤਾ ਹੈ। ਗੁਰਮੁਖ ਵੀਰੇ, ਫੋਨ ਸੂਟ ਨਹੀਂ
ਉਹ ਗੁਰਮੁਖ ਦਾ ਕੁੜਤਾ ਪਜਾਮਾ ਹੀ ਹੈ ਨਹੀਂ। ਭੁੱਲੇ ਆਈ ਭੁੱਲੇ।
ਐਵੇਂ ਪੁੱਛ ਰਿਹਾ ਫਿਰ ਤਾਂ ਮੈਂ ਤਾਂ ਹੁਣ ਉਹਦੇ ਲੈ ਕਿਵੇਂ ਝਾਕਾਂ ਦਾ ਹੱਥ ਲੈ।
ਭੂਸਰ ਗਿਆ, ਭੂਸਰ ਗਿਆ, ਭੂਸਰ ਗਿਆ।
ਲੈ ਕੇ ਨਹੀਂ ਆਏ।
ਨਹੀਂ ਨਹੀਂ, ਇਹ ਗੁੱਸਾ ਨੇ ਲਾਉਣਾ।
ਨਹੀਂ, ਉਹ ਭੁਲੇਖਾ ਪੈ ਗਿਆ ਹੋਣਾ ਉਹਨੂੰ, ਉਹਦਾ ਇਹ ਜੀ ਚ ਬੱਚਿਆਂ ਵਾਲੇ ਲਿਫਾਫੇ ਸੀ, ਉਹਦੇ ਪਾਏ ਤੇ ਰੱਖੇ ਕੁੜਤਾ ਪਜਾਮਾ, ਉਹਦੇ ਚ ਮੈਂ ਕੁੜਤਾ ਪਜਾਮਾ ਕੱਢ ਕੇ ਰੱਖਦਾ।
ਉਹਨੇ ਘੁਰਕਤਾ ਇਹਨੂੰ, ਉਹ ਕਹਿੰਦੀ ਪਾਉਣਾ ਪਾ ਨਹੀਂ। ਚਲੋ,
ਓਏ ਛੇਤੀ ਕਰੋ, ਟਾਈਮ ਕਾਹਤੋਂ ਲੇਟ ਕਰੀ ਜਾਂਦੇ ਆ?
ਮੈਂ ਤਾਂ ਕਿਹਾ ਸੀ। ਐ
12 ਦਾ ਵੱਜ ਗਏ ਯਾਰ।
ਚਲੋ ਬਈ।
ਉਹਦਾ ਟੀ-ਸ਼ਰਟ ਨਹੀਂ ਲੈ ਕੇ ਆਈ। ਉਧਰ ਦੇਖ।
ਲੈ ਵੀ ਸੀਨ ਅੜ ਗਿਆ ਲੱਗਦਾ ਇੱਧਰ ਤਾਂ, ਸੀਨ ਅੜ ਗਿਆ ਇੱਧਰ।
ਹੈਲੋ।
ਲੈ ਆ ਭੈਣ ਦਾ ਜੀਜੇ ਵਾਲੀ ਪੱਖੀ ਚੱਲੀ ਜਾਂਦੀ ਆ।
ਕਿਹਦੇ ਵਾਲੀ?
ਜੀਜੇ ਵਾਲੀ।
ਭੈਣ ਤੇ ਜੀਜਾ, ਭੈਣ ਤੇ ਜੀਜਾ।
ਹਾਂ, ਭੈਣ ਜੀਜਾ ਬਣ ਗਈ।
ਜੀਜਾ। ਭੈਣ ਤੇ ਜੀਜੇ ਦੀ ਪੱਖੀ ਆ।
ਅੱਛਾ, ਭੈਣ ਦੇ ਜੀਜੇ ਦੀ।
ਭੈਣ ਤੇ ਜੀਜਾ ਆਹ ਇਧਰ ਮੂਹਰੇ ਭੈਣ ਹੈ, ਇਧਰਲੇ ਪਾਸੇ ਜੀਜਾ।
ਹਾਂ, ਠੀਕ ਆ।
ਅਸੀਂ ਕਿਸੇ ਗੁੱਸੇ ਨਹੀਂ ਕੀਤਾ।
ਕਿਉਂ ਆਹ ਤਾਂ ਜਿਵੇਂ ਚੌਂਕੀ ਲਾਉਣ ਜਾਣਾ ਹੁੰਦਾ, ਹਰਾ ਹਰਾ ਪਾਈ। ਉਹ ਬਹਿ ਜਾ ਉੱਤੇ ਬਹਾਉਣਿਆ, ਹੁਣ ਤਾਂ ਤੈਨੂੰ ਅਸੀਂ ਥੱਲੇ ਬੈਠਾਂਗੇ, ਪੁੱਛਾਂ ਹੀ
ਨਹੀਂ ਲਿਬੜਦੇ
ਨਹੀਂ ਨਹੀਂ, ਜੇ ਥੱਲੇ ਬਹਿ ਗਈ ਫੇਰ ਤਾਂ ਬਾਬਾ ਜੀ ਨੇ ਆਏ ਨੇ ਪਾਉਣ ਆਏ ਆ।
ਦੇਣੀਆਂ।
ਉੱਥੇ ਅੜਕ ਗਈ।
ਕੰਮੇ ਤੂੰ ਐਂ ਕਰ, ਬਿੰਦਰ ਨੂੰ ਇੱਥੇ ਬਹਿਣ ਦੇ, ਤੂੰ ਆ ਪੱਖੇ ਮੂਹਰੇ ਨਾ ਬਾਲ ਜੇ ਖੁੱਲੇ ਛੱਡ, ਦੇਖ ਖੁੱਲੇ ਛੱਡ ਕੇ ਕਮਾ।
ਚੱਲ ਉੱਧਰ ਜਾ, ਓਏ ਜਾ ਯਾਰ।
ਬਹਿ ਜਾਓ ਵੈਸਟਰ ਚ ਆ ਰੇ, ਹੁਣ ਖੋਲੋ।
ਕਿਹੜੇ ਥਾਂ ਜਾਣਾ?
ਓਏ ਆਹ ਤਾਂ ਖੋਲਦੀ ਨੀ, ਟਾਕੀ ਨੀ ਖੋਲਦੀ।
ਇਹ ਨਹੀਂ ਖੁੱਲਣੀ ਯਾਰ ਲਾਤ।
ਉਹ ਚੱਲ ਬੱਸ ਕਰੋ, ਕੋਈ ਗੱਲ ਨਹੀਂ।
ਹਾਂ।
ਲੱਤ ਮਾਰ ਉੱਤਰ ਕੇ ਆਏ।
ਚਲੋ ਚਲੋ ਚਲੋ, ਭੱਜ ਕੇ ਭੱਜ ਕੇ, ਕਿਹੜਾ ਜੀਪ 'ਚ ਬਹਿ ਜਾਓ। ਮਿੰਟ ਮਾਰੋ ਭੱਜ ਕੇ ਭੈਣੇ, ਛੇਤੀ ਕਰੋ, ਗਰਮੀ ਬਹੁਤ ਆ ਯਾਰ। ਸਾਡਾ ਤਾਂ ਮੇਕਅਪ ਚ ਹੋ ਜਾਣਾ।
ਉਧਰੋਂ ਤੇਰੀ ਭਗਤਣੀ ਦਾ ਚੋਇਆ ਪਿਆ ਦੇਖ, ਸਵੇਰੇ ਕਰੇ ਟੈਚੀ ਭਰ ਲੈ ਡੈਡੀ ਲੀੜਿਆਂ ਦਾ।
ਟੈਚੀ ਤਾਂ ਮੇਰਾ ਵੀ ਭਰਿਆ। ਬਸ ਆਹੀ ਸੀਨ ਮਾੜਾ ਜਿਹਾ ਔਖਾ, ਇਸ ਤੋਂ ਬਾਅਦ ਸਾਰੇ ਵਿਹਲੇ ਕਰ ਦੇਣੇ ਆ। ਚੱਲ ਗਏ ਬਾਈ। ਉਹ ਬੱਸ ਕਰੋ, ਆ ਜਾ ਹੁਣ ਭੈਣੇ, ਜੇ ਉੱਥੇ ਚੁੱਲ੍ਹੇ ਚੌਂਕੇ ਕੋਲੇ ਲੈਣਾ, ਬਾਅਦ ਚੋਂ ਸ਼ੂਟ ਨਹੀਂ ਹੋਣਾ ਯਾਰ। ਉਹੀ ਤਾਂ ਗੱਲ ਆ, ਫਿਰ ਗਾਣੇ ਦਾ ਨਹੀਂ ਨਾ ਸ਼ੂਟ ਹੋਣਾ।
ਕਰਨਾ ਫੇਰ ਹੀ ਪਿੱਛੇ ਖੜਾਂਗੇ।
ਓਏ ਹਜੇ ਤਾਂ ਉਹਨੇ ਆਉਣਾ ਲੈਂਜ ਲੈ ਕੇ, ਉਹ ਕਾਹਦੇ ਨਾਲ ਕੱਤੀ ਜਾਨੀ ਐ। ਚਲੋ ਵੀ ਫੈਮਿਲੀ ਵਾਲਾ ਨਿਬੜ ਗਿਆ ਪ੍ਰੋਗਰਾਮ, ਹੁਣ ਤੁਸੀਂ ਵਿਹਲੇ ਹੋ, ਹੁਣ ਘਰੇ ਜਾਣਾ ਤਾਂ ਜਾ ਸਕਦੇ ਹੋ। ਚਲੋ ਓਕੇ ਫਿਰ, ਸਤਿ ਸ੍ਰੀ ਅਕਾਲ, ਬਾਏ ਬਾਏ। ਤੁਸੀਂ ਚਲੋ ਕਰਾਂ। ਓਕੇ ਸਰ, ਤੁਸੀਂ ਵੀ ਚਲੋ ਕਰਾਂ। ਓਕੇ, ਆ ਜਾ ਸੁਮਣੇ, ਆਪਾਂ ਚੱਲੀਏ।
ਜਾ।
ਚੁੱਪ ਕਰ ਜਾ।
ਰੌਲਾ ਪਾਇਆ ਐਵੇਂ।
ਮੇਰੇ ਉਹ ਭੁੱਲ ਗਿਆ ਸਜਾਵਾਂ ਤੈਨੂੰ ਮੈਂ ਹੁਣ।
ਡੈਡੀ ਫੌਜ ਦੇ ਰੂਲ ਉਸੂਲ ਰੱਖਦਾ ਨਾ ਪੱਕੇ ਐਨ।
ਹਾਂ, ਤੂੰ ਐਂ ਕਿਹਾ ਕਰ।
ਅਸੀਂ ਵੀ ਬੜੀ ਹੰਡਾਈ ਆ।
ਹਾਂ।
ਅੱਛਾ।
ਹੋਰ ਹੀ ਚੌੜੇ ਮੋੜ ਕਰਦੇ, ਫਲਾਨਾ ਕਰਦੇ ਆ, ਨੱਤੀਆਂ ਪਾਉਂਦੇ ਆ, ਐਂ ਕਰਦੇ ਆ। ਇਹ ਨੱਤੀਆਂ ਪਾ ਲਈਆਂ, ਤੂੰ ਚਾਕਾਂ ਦੇ ਫੁੱਲ ਲਾ ਲੈ, ਬਸ ਉੱਥੇ ਹੀ ਕੰਮ ਜਾ ਵੜਿਆ।
ਜਿਵੇਂ ਜਿਵੇਂ ਸਮਾਂ ਸੀ ਉਵੇਂ ਉਵੇਂ ਬਦਲੀ ਗਿਆ।
ਮੈਨੂੰ
ਹਾਂ।
ਹੁਣ ਉਹਦਾ ਦੂਜਾ ਹੈਗਾ ਚੌੜੇ ਮੋੜਾਂ ਦਾ ਤੇ ਨੱਤੀਆਂ ਦਾ।
ਆਹੋ।
ਉਦੋਂ ਸੀਗਾ ਚਾਕਾਂ ਵਾਲਾ।
ਜਿਹੜੀ ਗੱਲ ਆ। ਹਾਂ।
ਸਾਡੇ ਤਾਂ ਨਿਕਲ ਗਈ।
ਨਾ ਨਿਕਲ ਗਈ, ਫਿਰ ਹੁਣ ਇਹਨਾਂ ਦੀ ਵੀ ਨਿਕਲ ਜੂਗੀ, ਇਹਨਾਂ ਦੀ ਰਹੀ।
ਸਾਡੀ ਨਿਕਲ ਜਾਣੀ ਆ।
ਹਾਂ, ਇਹਨਾਂ ਦੀ ਵੀ ਨਿਕਲ ਹੀ ਜਾਣੀ ਆ, ਇਹਨਾਂ ਦੀ ਕਿਹੜਾ ਰਹਿਣੀ ਆ। ਜੇ ਤੇਰੀ ਨਿਕਲ ਗਈ, ਇਹਨਾਂ ਦੀ ਵੀ ਨਿਕਲ ਜੂ।
ਬਾਬਾ ਲਾ ਦੇ ਜ਼ੋਰ।
ਬਾਬਾ ਮਗਰ ਨੂੰ ਜ਼ੋਰ ਲਾਈ ਜਾਂਦਾ ਦਾ, ਉਹ ਮੂੰਹ ਨੂੰ ਖਿੱਚੀ ਜਾਂਦਾ। ਕਿੰਨੇ? ਹੈ? ਆਹੋ, ਬਹਿ ਕੇ ਵੀ ਇਹੀ ਆਇਆ।
ਚਲੋ ਬਾਬਾ, ਚਲੋ ਬਾਬਾ। ਲਾਂਘੀ, ਲਾਂਘੀ, ਲਾਂਘੀ ਓਏ।
ਹੋਣਾ ਚਾਹੀਦਾ ਨਾ।
ਪਹਿਲਾਂ ਇਹੋ ਜਿਹੇ ਘਰ ਹੀ ਹੁੰਦੇ ਸੀ, ਉਦੋਂ ਤੁਹਾਡੇ ਵਰਗੇ ਨਖਰੇ ਕਰਦੇ ਆ, ਹਾਏ ਮਿੱਟੀ ਕੌਣ ਫੇਰੂ, ਹਾਏ ਐਂ। ਸਹੀ ਗੱਲ ਆ, ਹੁਣ ਜਦੋਂ ਪੱਕੇ ਕਰਤੇ ਫੇਰ ਕਹਿੰਦੇ ਏਦਾਂ ਦਾ ਘਰ ਹੋਣਾ ਚਾਹੀਦਾ ਸੀਗਾ ਕਿ ਨਹੀਂ?
ਨਹੀਂ, ਉਹ ਟਾਈਮ ਹੀ ਇੰਦਰ ਅਲੱਗ ਸੀਗਾ।
ਹੁਣ ਫੇਰ ਇਹੀ ਕਲਚਰ ਚੱਲ ਪਿਆ ਭੈਣੇ। ਹੁਣ ਆਪਾਂ ਕਾਹਤੋਂ ਇੱਥੇ ਆਏ ਆ? ਆਹ ਕਲਚਰ ਦਿਖਾਉਣ ਦੇ ਮਾਰੇ ਆਏ ਆ। ਇਹ ਕਲਚਰ ਗਾਂਹ ਆਪਣੇ ਜਵਾਕ ਦੇਖਣਗੇ।
ਵੀਰਾ ਕਿੱਥੇ ਗਿਆ?
ਵੀਰਾ ਗੁੰਮ ਗਿਆ, ਮੇਰਾ ਵੀਰਾ ਗੁੰਮ ਗਿਆ।
ਫੋਨ ਕਰਿਓ।
ਹੈ, ਮੇਰੇ ਵੀਰਾ ਨਹੀਂ ਆਊਗਾ। ਉਹ ਜੀ ਸ਼ੂਟ ਡਨ ਹੋ ਗਿਆ ਪ੍ਰੀ ਵੈਡਿੰਗ ਦਾ ਤੇ ਹੁਣ ਚੱਲੇ ਘਰ ਨੂੰ, ਟਾਈਮ ਵੀ ਬਹੁਤ ਹੋ ਗਿਆ। ਆ ਜਾਓ।